ਉਹਨਾਂ ਨੇ ਸਾਈਨ ਮੇਰੇ ਮੁੰਡੇ ਤੋਂ ਕਰਾ ਲਏ ਨਸ਼ਾ ਕਰਾ ਕੇ।
ਕੁਛ ਉੱਜੜ ਗਿਆ। ਜਿਹਨੇ ਰਾਮ ਦੀ ਨੇ ਜਾਣਾ ਸੀ, ਸਾਡੀ ਸਹਿਮਤੀ ਨਾਲ ਚੱਲਦੇ, ਸਾਡੇ ਭਰਾ ਨੂੰ ਏਦਾਂ ਨਾ ਕਹਿੰਦੀ। ਉਹ ਧਮਕੀਆਂ ਦਿੰਦੇ ਸੀ ਸਾਡੇ ਭਰਾ ਨੂੰ, ਮਾਰਦੇ ਕੁੱਟਦੇ ਸੀ ਉਹਦੇ ਚ।
ਹੁਣ ਮੁੰਡੇ ਨੇ ਦੋ ਮਹੀਨੇ ਹੋ ਗਏ ਗੱਲ ਨਹੀਂ ਕੀਤੀ, ਮੁੰਡੇ ਨੇ ਟੈਨਸ਼ਨ ਪਾ ਲਈ। ਮਕਾਨ ਵੇਚ ਕੇ ਅਸੀਂ ਲਾਏ ਉੱਤੇ।
ਅਸੀਂ ਪੰਜ ਪੰਜ ਭੈਣਾਂ ਸੀ, ਸਾਡਾ ਇੱਕੋ ਹੀ ਭਾਈ ਛੋਟਾ ਸੀ, ਆਪਣੇ ਹੱਥੀਂ ਪਾਲਿਆ ਸੀ ਉਹਨੂੰ।
ਅਸੀਂ ਕੋਈ ਛੇ ਕੁੜੀਆਂ ਤੋਂ ਹੋਏ ਸੀ।
ਹਾਂ, ਫੋਨ ਤੇ ਮਿੱਠੀਆਂ ਮਿੱਠੀਆਂ ਗੱਲਾਂ ਕਰਦੀ ਸੀ, ਸਾਨੂੰ ਇੱਕ ਵਾਰੀ ਕਹਿ ਦਿੰਦੀ ਵੀ ਸਾਡੇ ਤੇ ਤੁਹਾਡੇ ਭਰਾ ਤੋਂ ਸਾਡਾ ਦਿਲ ਭਰ ਗਿਆ ਸੀ, ਆਪੇ ਹੀ ਕੁਛ ਕਰ ਲੈਂਦੇ, ਆਪਣੇ ਭਰਾ ਨੂੰ ਸਮਝਾ।
ਸਾਨੂੰ ਭਾਈ ਕੁਛ ਨਹੀਂ ਪਤਾ, ਸਾਨੂੰ ਤਲਾਕ ਦਾ ਨਹੀਂ ਪਤਾ। ਹਾਏ, ਤਲਾਕ ਕਹਿੰਦੀ ਛੇ ਮਹੀਨੇ ਹੋਏ ਕਰਾਏ ਨੂੰ, ਤੇ ਮੁੰਡੇ ਨਾਲ ਕੋਰਟ ਮੈਰਿਜ ਕਰਾ ਕੇ ਚਲ ਗਈ। ਪੈਸੇ ਅਸੀਂ ਬਾਰਾਂ ਲੱਖ ਰੁਪਏ ਲਾਇਆ, ਟੁੰਬਾਂ ਵੇਚ ਕੇ ਵੀ ਲਾਈਆਂ। ਹੁਣ ਮੁੰਡੇ ਨੇ ਦੋ ਮਹੀਨੇ ਹੋ ਗਏ ਗੱਲ ਨਹੀਂ ਕੀਤੀ, ਮੁੰਡੇ ਨੇ ਟੈਨਸ਼ਨ ਪਾ ਲਈ। ਮਕਾਨ ਵੇਚ ਕੇ ਅਸੀਂ ਲਾਏ ਉੱਤੇ। ਅਸੀਂ ਸਾਨੂੰ ਇਨਸਾਫ ਚਾਹੀਦਾ ਜੀ, ਸਾਰਿਆਂ ਨੂੰ ਜੇਲ੍ਹ ਹੋਣੀ ਚਾਹੀਦੀ ਹੈ। ਧੋਖੇ ਨਾਲ ਉਹਨਾਂ ਨੇ ਸਾਈਨ ਮੇਰੇ ਮੁੰਡੇ ਤੋਂ ਕਰਾ ਲਏ ਨਸ਼ਾ ਕਰਾ ਕੇ।
ਸ਼ਰਾਬ ਬਣਾ ਕੇ
ਹਾਏ।
ਜਾਵੇ।
ਇੱਕ ਅਸੀਂ ਅਸੀਂ ਤੇ ਸੁੱਖਾ ਸੁੱਖ ਸੁੱਖ ਕੇ ਲਿਆ ਸੀ, ਕੋਈ ਛੇ ਕੁੜੀਆਂ ਤੋਂ ਹੋਇਆ ਸੀ।
ਸਾਡਾ ਇੱਕੋ ਇੱਕ ਭਰਾ ਸੀ, ਸਾਡਾ
ਸਾਡਾ ਕੁਛ ਨਹੀਂ ਰਹਿ ਗਿਆ ਦੁਨੀਆ ਤੇ। ਮੇਰੀਆਂ ਕੁੜੀਆਂ।
ਸਾਡਾ ਕੀ ਰਹਿ ਗਿਆ? ਨਹੀਂ ਰਿਹਾ। ਮਿੱਠੀ ਪਿਆਰੀ ਹੋ ਕੇ ਸਾਰਾ ਕੁਝ ਖਾ ਕੇ ਲੈ ਗਈ ਸਾਡੇ ਤੋਂ, ਸਾਡਾ ਸਾਰਾ ਕੁਝ ਉੱਜੜ ਗਿਆ। ਜਿਹਨੇ ਰਾਮ ਦੀ ਨੇ ਜਾਣਾ ਸੀ, ਸਾਡੀ ਸਹਿਮਤੀ ਨਾਲ ਚੱਲਦੇ, ਸਾਡੇ ਭਰਾ ਨੂੰ ਏਦਾਂ ਨਾ ਕਹਿੰਦੀ। ਉਹ ਧਮਕੀਆਂ ਦਿੰਦੇ ਸੀ ਸਾਡੇ ਭਰਾ ਨੂੰ, ਮਾਰਦੇ ਕੁੱਟਦੇ ਸੀ ਉਹਦੇ ਚ। ਉੱਥੇ ਨਸ਼ਾ ਕਰਾ ਕੇ ਸਾਈਨ ਕਰਾਏ, ਉਹਨੂੰ ਮਾਰਿਆ ਕੁੱਟਿਆ ਤੇ ਸਹੁਰਾ ਉਹਨੂੰ ਕਹਿੰਦਾ ਸਾਡੀ ਕੁੜੀ ਨੇ ਤੈਨੂੰ ਫੋਨ ਨਹੀਂ ਕਰਨਾ, ਤੂੰ ਆਪਣੇ ਵਸੀਲਾ ਦੇਖ ਲੈ। ਤਾਂ ਹੀ ਸਾਡਾ ਮੁੰਡਾ ਡਿਪਰੈਸ਼ਨ 'ਚ ਚਲੇ ਗਿਆ। ਉਹਨੇ ਇੰਨੀ ਟੈਨਸ਼ਨ ਲਈ, ਉਹਨੇ ਸਾਡੀ ਮਾਂ ਦਾ ਨਹੀਂ ਸੋਚਿਆ, ਸਾਡਾ ਨਹੀਂ ਸੋਚਿਆ। ਅਸੀਂ ਪੰਜ ਪੰਜ ਭੈਣਾਂ ਸੀ, ਸਾਡਾ ਇੱਕੋ ਹੀ ਭਾਈ ਛੋਟਾ ਸੀ, ਆਪਣੇ ਹੱਥੀਂ ਪਾਲਿਆ ਸੀ ਉਹਨੂੰ। ਸਾਨੂੰ ਤਾਂ ਬਸ ਉਹ ਵੀ ਏਦਾਂ ਹੀ ਸਾਡੇ ਜੇਲ੍ਹ ਚ ਆਣ, ਉਹ ਵੀ ਉਹ ਵੀ ਉਹ ਵੀ ਇੱਥੇ ਏਦਾਂ ਹੀ ਆਵੇ, ਉਹਨੂੰ ਵੀ ਏਦਾਂ ਹੀ ਘੜੀਸਿਆ ਜਾਵੇ। ਬਸ ਸਾਨੂੰ ਦੱਸ ਦੇਵੇ ਵੀ ਸਾਡਾ ਕੀ ਕਸੂਰ ਸੀ, ਸਾਡੇ ਭਰਾ ਦਾ ਕੀ ਕਸੂਰ ਸੀ। ਸਾਡੇ ਨਾਲ ਫੋਨ ਤੇ ਮਿੱਠੀਆਂ ਮਿੱਠੀਆਂ ਗੱਲਾਂ ਕਰਦੀ ਸੀ, ਸਾਨੂੰ ਇੱਕ ਵਾਰੀ ਕਹਿ ਦਿੰਦੀ ਵੀ ਸਾਡੇ ਤੇ ਤੁਹਾਡੇ ਭਰਾ ਤੋਂ ਸਾਡਾ ਦਿਲ ਭਰ ਗਿਆ ਸੀ, ਆਪੇ ਹੀ ਕੁਛ ਕਰ ਲੈਂਦੇ, ਆਪਣੇ ਭਰਾ ਨੂੰ ਸਮਝਾ ਲੈਂਦੇ। ਹਫ਼ਤਾ ਹਫ਼ਤਾ ਸਾਡੇ ਕੋਲ ਰਹਿ ਕੇ ਜਾਂਦਾ ਸੀ, ਹੁਣ ਵੀ ਉਹਨੂੰ ਇੱਥੇ ਹੀ ਰੱਖ ਲੈਂਦੇ। ਬਹਾਦਰਪੁਰੋਂ ਵਿਆਹਿਆ ਸੀ, ਕੁੜੀ ਉਹਨਾਂ ਨੇ ਸਾਨੂੰ ਨਾ ਦਿੱਤੀ, ਕਹਿੰਦੇ ਤੁਹਾਡੇ ਤੋਂ ਨੀ ਕੁੜੀ ਪੜ੍ਹਾਉਣੀ ਕੁੜੀ ਅਸੀਂ ਆਪਣੇ ਕੋਲ ਰੱਖਣੀ। ਜਦੋਂ ਅਸੀਂ ਕੁੜੀ ਨੂੰ ਮਿਲਣ ਜਾਣਾ, ਸਾਨੂੰ ਬੋਲੇ ਪਾਈ ਜਾਣਾ, ਕਹਿਣਾ ਇਹ ਪੜ੍ਹਦੀ ਆ, ਉੱਥੇ ਇਹਨੂੰ ਕੌਣ ਪੜ੍ਹਾਊਗਾ, ਕੌਣ ਇਹਦਾ ਧਿਆਨ ਰੱਖੂਗਾ ਉੱਥੇ। ਤਾਂ ਸਾਡੀ ਕੁੜੀ ਵੀ ਉਹ ਲੈ ਗਏ ਖੋਹ ਕੇ ਸਾਡੇ ਤੋਂ।
ਕਿਵੇਂ ਸਾ-
ਕੁੜੀ ਛੇਵੇਂ ਸਾਲ ਚ ਆ, ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਉਹ ਇੱਥੇ ਜੇਲ੍ਹ 'ਚ ਚਾਹੀਦੇ ਆ ਸਾਰੇ ਬਸ। ਸਾਨੂੰ ਉਹਦਾ ਭਰਾ ਵੀ ਚਾਹੀਦਾ, ਉਹਦਾ ਭਰਾ ਵੀ ਲੈ ਕੇ ਫਿਰਦਾ ਸੀ ਬੰਟੀ ਨੂੰ।
ਨਾਮ ਜਸਵੀਰ ਸਿੰਘ ਹੈ ਜੀ, ਪਿੰਡ ਚੌਂਤਾ ਜੀ ਮੈਂ ਰਹਿਣ ਵਾਲਾ। ਇਹ ਮੇਰੇ ਇਹ ਜਿਹੜਾ ਕੱਲ ਕੇਸ ਹੋਇਆ ਜੀ, ਇਹ ਮੇਰੇ ਸਾਲਾ ਸਾਹਿਬ ਸੀਗੇ ਜੀ। ਇਹ ਮੇਰੇ ਕੋਲ ਕੱਲ ਆਏ ਤੇ ਆਪਣੇ ਮਿਹਰਬਾਨੀ ਜੀ ਮੇਰੀ ਫੈਕਟਰੀ ਦੇ ਵਿੱਚ ਜੀ, ਉੱਥੇ ਮੇਰੇ ਨਾਲ ਗੱਲ ਕੀਤੀ, ਕਹਿੰਦੇ ਬਹੁਤ ਜ਼ਰੂਰੀ ਗੱਲ ਕਰਨੀ ਹੈ ਕਹਿੰਦੇ ਤੇਰੇ ਨਾਲ। ਤੇ ਮੈਂ ਇਹਨਾਂ ਨੂੰ ਬੁਲਾਇਆ, ਉੱਥੇ ਆ ਕੇ ਇਹਨਾਂ ਨੇ ਮੈਨੂੰ ਵੀ ਸਵਾਲ ਪੁੱਛੇ ਵੀ ਮੈਂ ਇਹਨੂੰ ਸਵਾਲ ਪੁੱਛਿਆ, ਮੈਂ ਕਿਹਾ ਵੀ ਕੀ ਗੱਲ ਹੋ ਗਈ ਆ। ਇਹਦਾ ਨਾਂ ਜੀ ਸੁਨੀਲ ਕੁਮਾਰ ਸੀਗਾ ਜੀ। ਤੇ ਮੈਂ ਮੈਂ ਪੁੱਛਿਆ ਤੇ ਇਹਨੇ ਮੈਨੂੰ ਇਹ ਗੱਲ ਜਵਾਬ ਦਿੱਤਾ, ਕਹਿੰਦਾ ਕਿ ਮੇਰੇ ਨਾਲ ਬਹੁਤ ਵੱਡਾ ਫਰਾਡ ਹੋ ਚੁੱਕਾ ਆ, ਕਿ ਮੇਰੀ ਜਿਹੜੀ ਵਾਈਫ ਆ ਮੈਂ ਆਪਾਂ ਬਾਹਰ ਭੇਜੀ ਸੀਗੀ, ਕਿ ਉਹਨਾਂ ਦਾ ਨਾਮ ਕਿਰਨ ਕਿਰਨ ਆ ਜੀ। ਤੇ ਕਹਿੰਦੇ ਕਿ ਵੀ ਆਪਣੇ ਵੀ ਉਹ ਮੇਰਾ ਫੋਨ ਨਹੀਂ ਚੱਕਦੀ, ਦੋ ਮਹੀਨੇ ਹੋ ਗਏ ਆ, ਵੀ ਮੈਂ ਬਹੁਤ ਜ਼ਿਆਦਾ ਹੀ ਉਹਦੇ ਕਰਕੇ ਪਰੇਸ਼ਾਨ ਰਹਿਣ ਲੱਗ ਗਿਆ ਆ। ਤੇ ਉਸ ਤੋਂ ਬਾਅਦ ਇਹ ਆ ਕਿ ਜਿਹੜਾ ਵੀ ਇਹਨਾਂ ਨੇ ਆਪਣੇ ਮੇਰੇ ਤੋਂ ਪ੍ਰੂਫ ਪ੍ਰਾਪ ਬਣਵਾਏ ਸੀਗੇ, ਉਹ ਸਾਰੇ ਜਾਣੇ ਇਹਨਾਂ ਨੇ ਤੋਂ ਦੁਬਾਰਾ ਆਪਣੇ ਕੀ ਕਹਿੰਦੇ ਆ ਤਲਾਕ ਪ੍ਰੂਫ ਉੱਥੇ ਕੋਰਟ ਦੇ ਵਿੱਚ ਕਰਵਾਇਆ ਇਹਨਾਂ ਨੇ। ਤੇ ਧੱਕੇ ਨਾਲ ਜੋ ਵੀ ਹੋਇਆ ਕਹਿੰਦਾ ਮੇਰੇ ਨਾਲ ਹੋਇਆ। ਕਹਿੰਦਾ ਕਿ ਮੈਂ ਹੁਣ ਕਿ ਮੇਰੇ ਕੋਲ ਇਸ ਟਾਈਮ ਕਹਿੰਦਾ ਕੁਛ ਨਹੀਂ ਹੈਗਾ ਕਿਸੇ ਨੂੰ ਮੂੰਹ ਦਿਖਾਉਣ ਜੋਗਾ ਜੀ ਮੈਂ, ਠੀਕ ਹੈ ਜੀ, ਵੀ ਮੈਨੂੰ ਟੌਰਚਰ ਬਹੁਤ ਕੀਤਾ ਜਾਂਦਾ ਪਿਆ ਆ। ਤੇ ਕਹਿੰਦਾ ਮੈਨੂੰ ਘਰੇ ਬੁਲਾ ਕੇ ਤੇ ਮੈਨੂੰ ਦਾਰੂ ਪਿਲਾ ਕੇ ਤੇ ਮੈਨੂੰ ਕੁੱਟਿਆ ਵੀ ਹੈਗਾ ਆ। ਤੇ ਸੱਸ ਮੇਰੀ ਕਹਿੰਦੀ ਹੈਗੀ ਆ ਕਿ ਜਿਹੜੇ ਪੈਸੇ ਲੈਣੇ ਲੈ ਲੈ ਤੇ ਇੱਥੇ ਅੰਦਰ ਬਹਿ ਕੇ ਨਿਬੇੜ ਦੇ ਜਿਹੜੀ ਨਿਬੇੜਨੀ ਗੱਲ। ਤੇ ਸਹੁਰਾ ਵੀ ਇਹੀ ਗੱਲ ਕਹਿੰਦਾ ਆ, ਕਹਿੰਦਾ ਕਿ ਵੀ ਆਪਣਾ ਵਿਆਹ ਕਰ ਲਾ, ਤੈਨੂੰ ਮੇਰੇ ਵੱਲੋਂ ਖੁੱਲੀ ਛੁੱਟੀ ਆ ਜੀ। ਇੰਨੀਆਂ ਗੱਲਾਂ ਕਰਕੇ ਗਿਆ ਸਰ ਉਹ ਮੇਰੇ ਨਾਲ ਜੀ।
ਕਿੰਨਾ ਚਿਰ ਹੋ ਗਿਆ ਪਹਿਲਾਂ ਵਿਆਹ?
ਵਿਆਹ ਨੂੰ ਸਰ ਛੇ ਸੱਤ ਸਾਲ ਹੋ ਹੀ ਗਿਆ ਤਕਰੀਬਨ ਜੀ।
ਬੱਚੇ ਕਿੰਨੇ?
ਬੱਚੇ ਇੱਕ ਬੇਟੀ ਹੈ ਜੀ ਉਹਨਾਂ ਦੀ।
ਤੇ ਜਿਹੜੀ ਵਾਈਫ ਇੱਥੇ ਬਾਹਰ?
ਬਾਹਰ ਹੈ ਜੀ, ਇੰਗਲੈਂਡ ਆ ਜੀ।
ਕਿੱਥੇ?
ਹਾਂਜੀ।
ਤੇ ਹੁਣ ਰੌਲਾ ਅਸਲ ਵਿੱਚ ਹੈ ਕੀ?
ਰੌਲਾ ਸਰ ਇਹ ਹੈ ਕਿ ਹੁਣ ਉਹਦੇ ਹੁਣ ਜਦੋਂ ਕੀ ਹੈ ਕਿ ਇਹਨੇ ਕਿਸੇ ਨਾਲ ਗੱਲ ਨਹੀਂ ਕੀਤੀ, ਉਹਨਾਂ ਦੇ ਦਬਾਅ ਦੇ ਵਿੱਚ ਉਹਨਾਂ ਨੇ ਟੌਰਚਰ ਹੀ ਇੰਨਾ ਕੀਤਾ ਹੋਇਆ ਸੀ ਉਹਨੂੰ ਕਿ ਉਹ ਕਿਸੇ ਨੂੰ ਦੱਸਣ ਦੇ ਲਾਇਕ ਹੀ ਨਹੀਂ ਬਚਿਆ ਸੀਗਾ ਜੀ। ਕੱਲ ਜਦੋਂ ਫਿਰ ਜਦੋਂ ਕੀ ਕਹਿੰਦੇ ਆ ਕਿ ਆਪਣੇ ਜਦੋਂ ਫਿਰ ਬੰਦਾ ਪਰੇਸ਼ਾਨ ਜ਼ਿਆਦਾ ਹੋ ਜਾਂਦਾ ਆ, ਪਰ ਉਹਨੇ ਮੈਨੂੰ ਦੋ ਗੱਲਾਂ ਕਰਕੇ ਫਿਰ ਸਿੱਧਾ ਹੀ ਉਹਨੇ ਇਹ ਕੰਮ ਕੀਤਾ ਹੈਗਾ ਜੀ ਬਾਅਦ ਚੋਂ ਜੀ।
ਨਹੀਂ, ਸਬੂਤ ਹੈ ਕੋਈ ਟੌਰਚਰ ਦਾ ਜਾਂ ਕੋਈ?
ਟੌਰਚਰ ਤਾਂ ਸਰ ਹੁਣ ਮੇਰੇ ਕੋਲ ਤਾਂ ਇਸ ਟਾਈਮ ਕੋਈ ਨਹੀਂ। ਹੁਣ ਮੈਂ ਉਹਨੂੰ ਇਹ ਸਮਝਾਇਆ ਸੀ ਆਪਾਂ ਗੱਲ ਕਰਾਂਗੇ ਬੈਠ ਕੇ ਜੀ, ਠੀਕ ਹੈ ਜੀ। ਤੇ ਜੋ ਵੀ ਹੈਗਾ ਤੇ ਹੁਣ ਪੁਲਿਸ ਥਾਣੇ ਆਪਾਂ ਆਏ ਹੋਏ ਆ ਇੱਥੇ ਸਾਰੇ ਜਾਣੇ, ਜੋ ਵੀ ਹੁਣ ਕਾਰਵਾਈ ਕਰਦੇ ਆ ਪੁਲਿਸ ਵਾਲੇ ਤਾਂ ਦੇਖਦੇ ਆ ਜੀ ਕੀ ਕਹਿੰਦੇ ਹੈਗੇ ਆ।
ਕੋਈ ਖੁਦਕੁਸ਼ੀ?
ਕੋਈ ਨਹੀਂ ਹੈਗਾ ਸਰ।
ਆਤਮ ਹੱਤਿਆ ਕਿੰਨੇ ਕੀਤੀ ਹੈ?
ਸਰ ਉਹਨਾਂ ਨੇ ਆਪਣੇ ਕਹਿੰਦੇ ਆ ਕਿ ਦਰਿਆ 'ਚ ਛਾਲ ਮਾਰੀ ਹੈ ਜੀ ਸਤਲੁਜ ਕੱਲ ਜੀ, ਤਕਰੀਬਨ ਮੈਨੂੰ ਲੱਗਦਾ ਕਿ ਡੇਢ ਕੁ ਵਜੇ ਹੋਊਗਾ ਜਾਂ ਇੱਕ ਵਜੇ।
ਤੇ ਪੁਲਿਸ ਦੇ ਕੋਲ ਆਏ ਹੋ ਕੱਲ ਵੀ ਮਿਲੇ ਸੀ?
ਸਰ, ਹਲੇ ਕੋਈ ਇਨਸਾਫ ਵੱਲ ਨੂੰ ਕੋਈ ਸੂਈ ਜਾਂਦੀ ਨਹੀਂ ਪਈ ਹੈਗੀ ਜੀ। ਹਾਂਜੀ।
ਨਹੀਂ ਕਹਿੰਦੇ?
ਕਹਿੰਦੇ ਸਰ ਇਹ ਹੈ ਕਿ ਉਹ ਕਹਿ ਰਹੇ ਆ ਕਿ ਇਸ ਟਾਈਮ ਹੁਣ ਵੀ ਅੰਦਰੋਂ ਆਏ ਹੈਗੇ ਆ ਜੀ, ਉਹ ਕਹਿੰਦੇ ਕਿ ਇਹਨਾਂ ਨੇ ਸਾਰਾ ਕੁਝ ਹੀ ਆਪ ਹੀ ਕੀਤਾ ਹੋਇਆ ਹੈਗਾ ਆ, ਵੀ ਇਹਨਾਂ ਨੇ ਡਿਵੋਰਸ ਆਪ ਲਿੱਤਾ ਹੋਇਆ, ਜੱਜ ਦੇ ਕੋਰਟ ਹੋ ਕੇ ਆਪਣੇ ਉੱਤੇ ਸਾਈਨ ਹੋਏ ਹੋਏ ਨੇ ਤੇ ਕਿ ਆਪਣੇ ਕੋਰਟ ਦੇ ਵਿੱਚ ਗਏ ਹੋਏ ਸੀਗੇ ਇਹ। ਤੇ ਪਲੱਸ ਇਹ ਆ ਕਿ ਜਦੋਂ ਕੋਰਟ ਦੇ ਵਿੱਚ ਵੀ ਗਏ ਹੋਏ ਸੀਗੇ ਤੇ ਇਹਨਾਂ ਦੀ ਸਾਰੀ ਰਿਸ਼ਤੇਦਾਰੀ ਨੂੰ ਪਤਾ ਸੀਗਾ, ਠੀਕ ਆ ਜੀ। ਮੁੰਡੇ ਦੀ ਮਾਂ ਨੂੰ ਨਹੀਂ ਪਤਾ ਸੀਗਾ ਵੀ ਡਿਵੋਰਸ ਹੋਇਆ ਮੇਰੇ ਬੱਚੇ ਦਾ, ਠੀਕ ਆ ਜੀ। ਬਾਕੀ ਸਾਨੂੰ ਵੀ ਕਿਸੇ ਨੂੰ ਨਹੀਂ ਪਤਾ ਸੀਗਾ, ਉਹਨਾਂ ਨੂੰ ਕਿੱਦਾਂ ਪਤਾ ਜੀ? ਕੱਲ ਜਦੋਂ ਡੈੱਡ ਬੋਡੀ ਹੋਈ ਆ, ਉਹਨੂੰ ਕੱਢਿਆ ਗਿਆ ਬਾਹਰ ਜੀ, ਉਹਦਾ ਸਹੁਰਾ ਉੱਥੇ ਆ ਕੇ ਗੱਲ ਕਹਿ ਰਿਹਾ, ਕਹਿੰਦਾ ਸਾਡਾ ਡਿਵੋਰਸ ਹੋਇਆ।
ਠੀਕ ਹੈ।
ਉਹ ਪੇਪਰ ਚੱਕ ਕੇ ਲੈ ਕੇ ਆ ਗਿਆ ਜੀ। ਉਹਨੂੰ ਪਹਿਲਾਂ ਨਹੀਂ ਪਤਾ ਸੀਗਾ ਜੀ ਇੰਨੇ ਸਾਲੋਂ ਡਿਵੋਰਸ ਕਰਾਇਆ ਹੋਇਆ ਆ।
ਇਹ ਕੋਰਟ ਕੋਰਟ ਦੇ ਵਿੱਚ ਡਾਈਵੋਰਸ ਲਈ ਤਾਂ ਪ੍ਰੋਸੈਸ ਲੰਮਾ।
ਸਰ, ਇਹ ਤਾਂ ਹੁਣ ਉਹਨਾਂ ਨੂੰ ਪਤਾ ਹੋਊਗਾ ਨਾ ਵੀ ਕਿੱਦਾਂ ਕਰਵਾਇਆ ਹੈਗਾ ਆ। ਜੇ ਹੁਣ ਸੁਣਵਾਈ ਹੋਊਗੀ, ਉਹਨਾਂ ਤੋਂ ਕੋਈ ਆਪਣੇ ਰਿਮਾਂਡ ਲਿਆ ਜਾਏਗਾ ਉਹਨਾਂ ਤੇ, ਤਾਂ ਹੀ ਕੁਝ ਗੱਲ ਅੱਗੇ ਚੱਲੇਗੀ ਨਾ।
ਉਸ ਤੋਂ ਬਾਅਦ ਕੁੜੀ ਘਰੇ
ਘਰੇ ਘਰੇ ਰਹਿੰਦੀ ਰਹੀ ਆ ਸਰ, ਜਿੱਦਣ ਵਿਦੇਸ਼ ਗਈ ਹੈਗੀ ਆ ਉਹ, ਆਪਾਂ ਇੱਥੋਂ ਖੁ- ਖੁਦ ਭੇਜੀ ਇੱਥੋਂ ਪਿੰਡੋਂ ਜੀ, ਰਤਨਗੜ੍ਹ ਤੋਂ, ਸਹੁਰੇ ਘਰ ਤੋਂ।
ਅੱਛਾ, ਕੀ ਮੰਗ?
ਮੰਗਦਾ ਸਰ ਇਹ ਕਿ ਇਨਸਾਫ ਹੋਣਾ ਚਾਹੀਦਾ ਜੀ ਬਸ। ਮੁੰਡਾ ਮਰ ਗਿਆ ਜੀ, ਕੀ ਕਹਿੰਦੇ ਆ ਕਿ ਘਰ ਕੋਈ ਹੈ ਨਹੀਂਗਾ ਇਸ ਟਾਈਮ, ਜਿੰਦੇ ਲੱਗੇ ਪਏ ਆ ਜੀ, ਮਾਤਾ ਵਿਧਵਾ ਕਿੱਥੇ ਜਾਏਗੀ? ਛੇ ਭੈਣਾਂ ਦਾ ਭਰਾ ਹੈ ਜੀ ਇਕੱਲਾ। ਹਾਂਜੀ। ਮੰਗ ਸਰ ਇਹ ਹੈ ਕਿ ਬਸ ਹੁਣ ਇਨਸਾਫ ਮਿਲਣਾ ਚਾਹੀਦਾ, ਸਾਰਾ ਪਿੰਡ ਆਇਆ ਹੋਇਆ ਇਕੱਠਾ ਹੋ ਕੇ ਜੀ। ਹਾਂਜੀ, ਬਸ ਬਣਦੀ ਕਾਰਵਾਈ ਪੂਰੀ ਹੋਣੀ ਚਾਹੀਦੀ ਹੈਗੀ ਹੈ ਸਰ।
ਬਣਦੀ ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ।
ਜੇ ਨਾ ਇਨਸਾਫ਼ ਮਿਲਿਆ ਫਿਰ ਇਨਸਾਫ਼ ਨਾ
ਇਨਸਾਫ ਤਾਂ ਫਿਰ ਸਰ ਫਿਰ ਮੈਂ ਬੋਡੀ ਚੱਕ ਕੇ ਧਰਨਾ ਲਾਵਾਂਗਾ ਜੀ, ਫਿਰ ਹੋਏਗਾ ਇਹੀ ਜੀ। ਨਹੀਂ ਤਾਂ ਮੇਰਾ ਮੇਰੇ ਕੋਲ ਲਾਸਟ ਆਨਸਰ ਤਾਂ ਇਹੀ ਹੈਗਾ ਬੱਚਿਆ ਜੀ, ਫਿਰ ਮੈਂ ਕੀ ਕਰੂੰਗਾ ਜੀ ਦੱਸੋ? ਬਾਰਾਂ ਤੇਰਾਂ ਲੱਖ ਰੁਪਈਆ ਵੀ ਲਾਇਆ ਹੈਗਾ ਪਲੱਸ ਜੀ। ਹੁਣ ਤੁਸੀਂ ਦੱਸੋ ਅਸੀਂ ਕਿੱਧਰ ਜਾਈਏ ਜੀ?
ਅੱਛਾ, ਪੈਸਾ ਮੁੰਡੇ ਦਾ?
ਮੁੰਡੇ ਨੇ ਲਾਇਆ ਜੀ, ਉਹਦਾ ਪਿਓ ਕਹਿੰਦਾ ਹੈਗਾ ਤੇ ਉਹਦਾ ਆਪਣੇ ਕੀ ਕਹਿੰਦੇ ਆ ਕਿ ਪਜ- ਵਿਚੋਲਾ ਕਹਿੰਦਾ ਹੈਗਾ ਜੀ ਮੁੰਡੇ ਨੇ ਪੈਸੇ ਲਾਏ ਆ। ਹਾਂਜੀ।
ਕਮਲਪ੍ਰੀਤ ਸਿੰਘ ਹੈ ਜੀ, ਸਰਪੰਚ ਪਿੰਡ ਰਤਨਗੜ੍ਹ, ਨਾਲ ਸਾਡੇ ਪੰਚਾਇਤ ਮੈਂਬਰ ਵੀ ਨਾਲ ਨੇ ਜੀ। ਇਹ ਪਿੰਡ ਰਤਨਗੜ੍ਹ ਤੋਂ ਸਾਡੇ ਸੀਗਾ ਪਿੰਡ ਦਾ ਮੁੰਡਾ ਸੀਗਾ ਜੀ, ਜਾਣੀ ਕਿ ਸੁਨੀਲ ਕੁਮਾਰ, ਤੇ ਉਹਦਾ ਜਾਣੀ ਕਿ ਕੱਲ੍ਹ ਸਾਨੂੰ ਪਤਾ ਲੱਗਿਆ ਸੀਗਾ ਵੀ ਉਹਨੇ ਵੀ ਇੱਕਣ ਛਾਲ ਮਾਰਤੀ, ਤੇ ਇਹਦੇ ਕਰਕੇ ਵੀ ਜਾਣੀ ਕਿ ਪੰਚਾਇਤ ਨੂੰ ਇਹਦੇ ਬਾਰੇ ਕੁਝ ਨਹੀਂ ਪਤਾ ਸੀਗਾ ਜੀ, ਤੇ ਨਾ ਜਾਣੀ ਕਿ ਘਰਦਿਆਂ ਨੂੰ ਵੀ ਨਹੀਂ ਪਤਾ ਸੀ। ਹੁਣ ਉਹਦੇ ਉਹਨੂੰ ਪਤਾ ਸੀਗਾ ਵੀ ਉਹਦੇ ਮਨ 'ਚ ਕੀ ਸੀ, ਉਹਦੇ ਨਾਲ ਕੀ ਹੋਇਆ ਜੀ, ਕੀ ਦਬਾਅ ਪਾਇਆ ਹੋਇਆ ਸੀ। ਤੇ ਉਹਦੇ ਸਹੁਰੇ ਆ ਪਿੰਡ ਬਹਾਦਰਪੁਰ ਜੀ, ਤੇ ਉਹ ਉਹਨਾਂ ਉਹਨ ਪਿੰਡ ਦੀ ਪੰਚਾਇਤ ਨਾਲ ਵੀ ਸਾਡੀ ਗੱਲ ਹੋਈ ਆ ਜੀ। ਉਹ ਕਹਿੰਦੇ ਵੀ ਸਾਨੂੰ ਵੀ ਨਹੀਂ ਇਹਦੇ ਬਾਰੇ ਕੋਈ ਪਤਾ ਸੀ ਵੀ ਕੀ ਤਲਾਕ ਹੋਇਆ ਉਹਦਾ, ਕੀ ਹੋਇਆ। ਜਾਣੀ ਕਿ ਇਹ ਰਾਤ ਉਹਦੇ ਸਹੁਰਾ ਸਾਹਿਬ ਨੇ ਦੱਸਿਆ ਵੀ ਡੇਢ ਸਾਲ ਹੋ ਗਿਆ ਵੀ ਅਸੀਂ ਮੁੰਡੇ ਨਾਲ ਡਿਵੋਰਸ ਕਰਿਆ।
ਤੇ ਕੀ ਚਾਹੁੰਦੇ?
ਚਾਹੁੰਦੇ ਹੀ ਹੁਣ ਸਾਰਾ ਪਿੰਡ ਨਾਲ ਖੜਾ ਬਾਈ, ਹੁਣ ਤਾਂ ਧੱਕਾ ਹੋਇਆ ਉਹਦੇ ਨਾਲ ਜੀ। ਹਾਂ, ਪਿੰਡ 'ਚ ਜਾਣੀ ਕਿ ਪੰਚਾਇਤ ਨੂੰ ਵੀ ਕਿਸੇ ਨੂੰ ਨਹੀਂ ਪਤਾ ਸੀਗਾ ਜੀ। ਪਰਿਵਾਰ ਨੂੰ ਵੀ ਨਹੀਂ ਪਤਾ ਸੀਗਾ। ਹੁਣ ਉਹਦੀ ਮਾਂ ਵਿਚਾਰੀ ਇਕੱਲੀ ਰਹਿ ਗਈ, ਛੇ ਭੈਣਾਂ ਸੀ, ਇਕੱਲਾ ਸੀਗਾ ਜੀ ਉਹ, ਤੇ ਡੈਡੀ ਦੀ ਵੀ ਇਹਦੀ ਡੈਥ ਹੋਈ ਆ ਪਹਿਲਾਂ, ਇੱਕਣ ਕਰਕੇ ਉਹ ਔਖਾ ਹੋ ਗਿਆ ਜੀ।